ਅਸੀਂ ਲੈਣ ਆਏ ਸੀ ਪੁਲੀ, ਆਹ ਪਈ ਆ ਪੁਲੀ ਤੇ ਆਹ ਪਿਆ ਸਾਡਾ ਟੰਬਾ ਆ ਤੇ ਮਗਰ ਲੈਫਟ ਤੇ ਰੱਖ ਕੇ ਜਾਣੀ ਪੁਲੀ ਤੇ। ਕੋਈ ਕਲਹਿਣਾ ਸਾਡੇ ਮੱਥੇ ਲੱਗ ਗਿਆ ਸੁਬਾਹ ਸੁਬਾਹ, ਤੇ ਅੱਗੇ ਸਾਡਾ ਕੋਈ ਨਾ ਕੋਈ ਨੁਕਸਾਨ ਹੋ ਹੀ ਜਾਂਦਾ, ਤੇ ਅਸੀਂ ਕਿਹਾ ਹੋਰ ਨਾ ਸਾਡਾ ਕੋਈ ਫੇਰ ਨੁਕਸਾਨ ਹੋ ਜੇ, ਅਸੀਂ ਕਿਹਾ ਸ਼ਕਲ ਬਣਾ ਲਈਏ। ਲਾ ਲੈ ਚਵਲ ਤੇ ਬਣਾ ਲਾ ਸ਼ਕਲ, ਬਣਾ ਲਈ ਸ਼ਕਲ ਤੇ ਕੁੱਟ ਮਾਰ ਭੈਣ ਚੋਦੇ, ਮਾਰ ਮਾਰ। ਉਧਰੋਂ ਰਾਜ ਦੀ ਵੇਖੀ ਜਾਂਦਾ ਕਰੀ ਜਾਂਦੇ, ਮਾਰ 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 ਇਹਦੇ ਕਲਹਿਣਾ। ਅੱਗੇ ਨਾ ਕੋਈ ਨਾ ਕੋਈ ਨੁਕਸਾਨ ਹੋਰ ਨਾ ਪੁਲੀ ਟੁੱਟ ਜੇ। ਸ਼ਕਲ ਬਣਾ ਕੇ ਕੁੱਟਣੀ ਪੈਂਦੀ ਭਰਾਵਾ ਹੁਣ ਜੋ ਕਿ ਉਹ ਆ ਮਾਰ ਦੇ ਮਾਰ ਦੇ ਮਾਰ। ਹਜੇ ਕਿੱਥੇ ਇਹ ਮੰਨਦਾ? ਇਹ ਮੰਨਦਾ ਸਿੱਧੇ ਤੇ ਹੁੰਦਾ ਕਿ ਮੂਧੇ ਤੇ? ਓਏ ਹਜੇ ਢੀਠ ਆ ਬਈ, ਬੇਸ਼ਰਮ ਆ ਇਹ, ਬੇਸ਼ਰਮ ਬੰਦਾ ਵਾਕਈ। ਨਾ ਸ਼ਕਲ ਕੁੱਟਦੇ, ਪੁਲੀ ਟੁੱਟ ਗਈ ਸੀ। ਹੈਂ, ਮਾਰ ਮਾਰ ਦੇ ਛੱਤਰ।
ਉਹ ਤਾਂ ਬੁੱਧੀ ਆ।
ਚਾ ਬਸ ਮਾਰ, ਇਹ ਵੀ ਲੈ ਮੰਨ ਗਿਆ, ਮੰਨ ਜਾ। ਇਹ ਨਹੀਂ ਮੰਨਦਾ, ਇਹ ਨਹੀਂ ਮੰਨਦਾ, ਇਹ ਬੇਸ਼ਰਮ ਬੰਦਾ। ਦੇਖ ਲਓ ਬਈ ਕਿੱਡਾ ਕਲਹਿਣਾ ਬੰਦਾ, ਕਿੱਡਾ ਜ਼ਹਿਰੀ, ਕਿੱਡਾ ਜ਼ਹਿਰੀਲਾ ਬੰਦਾ, ਮੰਨਦਾ ਨਹੀਂ ਪਿਆ ਹਜੇ ਵੀ। ਚੱਲ ਸੈੱਟ। ਉਹ ਮਾਰਿਆ ਭੜਕਾ ਕੇ। ਓਏ ਹੋਏ ਹੋਏ, ਕਿੱਥੇ ਕਿੱਥੇ? ਇਹ ਨਹੀਂ, ਇਹ ਨਹੀਂ, ਨਾ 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 ਨਾ, ਇਹਨੇ ਨਹੀਂ ਮੰਨਣਾ ਹਜੇ। ਐਡਾ ਬੇਸ਼ਰਮ, ਤਰੇਲ 'ਚ ਖੜਨਾ ਪੈ ਗਿਆ ਪੈਰ, ਨੰਗੇ ਪੈਰਾਂ ਨਾਲ। ਮਾਰ ਇਹਦਾ। ਚੱਲ ਬੱਸ ਹੁਣ ਵੇਖ, ਮੰਨ ਗਿਆ ਉਹ। ਮੰਨ ਜਾ ਭਰਾਵਾ, ਮੰਨ ਜਾ, ਚਲਾ ਚਲਾ ਮਾਰੀ ਜਾਂਦੇ ਆ। ਉਹ ਮੰਨ ਗਿਆ। ਵਾਹ ਵਹਾਈ ਵਹਾਈ ਵਾਹਨ ਚ ਆ ਕੇ ਮੰਨਿਆ। ਵੇਖ ਲਓ, ਵਾਹਨ ਚ ਮੰਨਿਆ। ਆਹ ਤੇ ਤਾਂ ਪੈਰ ਹੇਠਾਂ ਕਲਹਿਣਾ।
ਚੱਲ ਹੁਣ ਚੱਲ।
ਹੁਣ ਲੱਦਦੇ ਆ। ਮੰਨ ਗਿਆ ਕਲਹਿਣਾ।